ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਇੱਕ ਵੈੜ ਤਾਜੀ ਸੂਈ ਵੀ ਤੇ ਇੱਕ ਜਰਸੀ ਗੱਭਣ ਚੈੱਕ ਪਾਸ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ ਬਾਈ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਮੋਬਾਈਲ ਨੰਬਰ ਵੀਰੇ ਆਪਣਾ 78890 97305।
78890
ਹਾਂ, 97305।
97300 ਠੀਕ ਹੈ।
5 ਬਈ।
ਤੇ ਜਿਹੜੀ ਪਹਿਲੇ ਨੰਬਰ ਆਪਾਂ ਇਹ ਵੱਛੀ ਦੇਖਦੇ ਪਏ, ਕਿਹੜਾ ਸੂਆ ਸੂਈ ਆ?
ਇਹ ਵੀਰੇ ਭਲੂਣ ਸੂਈ ਆ, ਕੱਲ ਸਵੇਰੇ ਸੂਈ ਆ, ਮੂੰਹੋਂ ਦੋ ਦੰਦ ਆ।
ਮੂੰਹੋਂ ਦੋ ਦੰਦ।
ਹਾਂ, ਦੰਦ ਆਪਾਂ ਪੱਟ ਕੇ ਦਿਖਾ ਦਿੰਦੇ ਆ।
ਠੀਕ ਹੈ।
ਡੈਨਮਾਰਕ 4013 ਦੀ ਆਪ ਤੇ ABS ਦਾ ਸੀਮਨ ਲੱਗਿਆ ਹੋਇਆ ਜੀ।
ਠੀਕ ਹੈ, ਬੱਚਾ ਦੇਤਾ ਮੇਲ ਲਗਾ ਫਿਰ ਹਨਾ?
ਬੱਚਾ ਮੇਲ ਕਾਫਾ, ਦੰਦ ਨੂੰ ਦਿਖਾ ਦਿੰਦੇ ਭਰਾਵਾ, ਦੇਖ ਲਾ।
ਠੀਕ ਹੈ।
ਰੀਜਨਲ ਦੋ ਦੰਦ ਆ।
ਸੋ ਦੇਖੋ ਦੋ ਦੰਦ ਬਸ, ਠੀਕ ਹੈ, ਓਕੇ ਜੀ। ਸੋ ਦੁੱਗ ਦੇ ਦੰਦ ਪੂਰੇ ਕੱਢੇ ਪਏ ਆ। ਤੇ ਚਵਾਈ ਚੁਈ ਕਿਵੇਂ ਨਿਕਲੀ ਹੈ ਵੀਰੇ?
ਚਵਾਈ ਚੂਈ ਦੀ ਵੀਰੇ ਓਕੇ ਆ, 11-12 ਕਿਲੋ ਬੋਲਾ ਤਿਆਰ ਆ, ਠੰਡੀ ਸੀਲ ਆ, ਜੇ ਮਰਜੀ ਕੋਈ ਚੱਕਰ ਚੱਲੇ, ਕੋਈ ਚੱਕਰ ਨਹੀਂ।
ਠੀਕ ਹੈ। ਤੇ ਜਿਵੇਂ ਪਲੂਣਾ ਸਵੇਰੇ ਸਾਫ਼ ਕਰੀ ਪਈ ਜਿਵੇਂ ਆਪਣੀ?
ਜਮਾ ਵੀਰੇ ਸਾਫ਼ ਕਰੀ ਹੋਈ ਆ।
ਠੀਕ ਹੈ।
ਥਣ ਬਜਨ ਚੰਗੀ ਆ, ਕੋਈ ਭੂਰ ਸਰਲਾ ਨਹੀਂ ਹੈਗਾ, ਨਾਲ ਗਣ ਨਹੀਂ ਕੋਈ।
ਠੀਕ ਹੈ।
ਬਾਕੀ ਬਰੀਡ ਤੇਰੇ ਸਾਹਮਣੇ ਆ।
ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੋਲਾ ਬਈ ਕੱਢਿਆ ਹੋਇਆ 6-7 ਕਿਲੋ।
ਠੀਕ ਹੈ, ਮੰਨ ਕੇ ਚਲੋ ਵੀ ਸਾਫ਼ ਕਰਤੀ ਸੀ ਕਰਾ ਜਾਵਾਂ।
ਸਾਫ਼ ਕਰੀ ਹੋਈ ਜਮਾ, ਹਾਂ।
ਠੀਕ ਹੈ, ਅੰਦਾਜ਼ਾ ਕੀ ਕਹਿੰਦਾ, ਕਿੰਨਾ ਕੁ ਦੁੱਧ ਦੇ ਦੂਗੀ ਇਹ?
ਅੰਦਾਜ਼ਾ ਵੀ ਬਰੀਡ ਦੇ ਹਿਸਾਬ ਨਾਲ 20-22 ਕਿਲੋ ਦੁੱਧ ਦੇਣਾ ਚਾਹੀਦਾ ਬੱਸੀ ਨੂੰ, ਜਿਹੜਾ ਬਰੀਡ ਆ, ਜਿੰਦ ਜਾਨ ਆ ਨਾ, ਪ੍ਰਿੰਟ ਆ, 20-22 ਕਿਲੋ ਦੁੱਧ ਦੇਣ ਦਾ ਹੱਕ ਆ ਬੱਸੀ ਦਾ।
ਠੀਕ ਹੈ। ਮੰਨ ਕੇ ਚੱਲੇ ਵੀ 20 ਤੋਂ ਪਾਰ ਵਾਲੀ ਹੈਗੀ ਹੈ।
ਹਾਂ, ਚੋਣ ਚਵਾਂ ਦੀ ਓਕੇ, ਚੋਣ ਚਾਹਦੇ ਬਈ ਦੋਨੇ ਪਾਸੇ ਪਾਸ ਜਾਏ ਬੰਦਾ ਫਾਰਮ ਵਾਲਾ ਜੀ, ਮਸ਼ੀਨ ਨੂੰ ਬਹੁਤ ਕਾਮਯਾਬ ਥਣ ਲੱਗਿਆ ਤੇ ਹੱਥੀਂ ਵਾਲਾ ਵੀ ਥਣ ਵਧੀਆ।
ਚੋਣ ਚਵਾ ਦੀ ਓਕੇ ਜਮਾ। ਠੀਕ ਹੈ।
ਥਣ ਵਗੈਰਾ ਚੈੱਕ ਕਰਾ ਦੇ, ਚਾਰੇ ਥਣਾਂ ਸਾਈਜ਼ ਇੱਕੋ ਜਿਹਾ।
ਸੋ ਥਣ ਵਗੈਰਾ ਦੇਖ ਸਕਦੇ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਨਾੜਾਂ ਵਗੈਰਾ ਚੰਗੀਆਂ ਦਿਖਾਈ ਦਿੰਦੀਆਂ।
ਹਾਂ, ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ, ਕੋਈ ਐ ਨਹੀਂ ਕੋਈ ਡੱਫਲ ਜਾਂ ਲੇਵਾ ਲਈ ਫਿਰਦੀ ਹੋਵੇ, ਕੋਈ ਬਰੀਡ ਵਾਲਾ ਲੇਵਾ ਲੱਗਿਆ ਹੋਇਆ ਬੱਸੀ ਨੂੰ।
ਤੋਰ ਦੀ ਭਰਾ ਨੂੰ ਬਾਹਰ ਨੂੰ। ਠੀਕ ਹੈ। ਸੋ ਕੰਪੈਕਟ ਆਰਡਰ ਆ ਬਿਲਕੁਲ, ਹਵਾਨੇ ਤੇ ਨਾੜਾਂ ਵਗੈਰਾ ਚੰਗੀਆਂ ਦਿਖਾਈ ਦਿੰਦੀਆਂ ਤੇ ਪਤਲੀ ਸਕਿਨ ਦੇ ਵਿੱਚ, ਕੋਈ ਨਹੀਂ ਧੁੱਪ ਪਾਣਾ ਤੇ ਕੱਦ ਕਾਠ ਫੁੱਲ ਆ, ਸਾਈਜ਼ ਫੁੱਲ ਆ ਤੇ ਮੂੰਹੋਂ ਦੋ ਦੰਦ, ਪੂਰੀ ਜਵਾਨੀ ਦੇ ਵਿੱਚ ਵੱਛੀ ਆ, ਬਲੱਡ ਚ ਆ, ਬੱਚਾ ਦੇ ਤਾਂ ਮੇਲ ਕਾਫ ਤੇ ਜੇਰ ਵਗੈਰਾ ਜਮਾ ਡਾਨਾ ਕੰਮ।
ਜੇਰ ਵਗੈਰਾ ਵੀਰੇ ਜਮਾ ਆਪਣੀ ਗਾਰੰਟੀ ਹੋਊਗੀ, ਚਾਹੇ ਬੰਦਾ ਕੋਈ ਐ ਮੰਗਾ ਲੇ ਕੋਈ ਥਣ ਦੇ ਘਰ ਬਾਹਰ ਦੀ ਵੱਧ ਘੱਟ ਆਪਣੀ ਸਭ ਦੀ ਗਾਰੰਟੀ।
ਠੀਕ ਹੈ। ਸੋ ਥਣ ਵਾਲੇ ਪਾਸਿਓਂ ਤੇ ਜੇਰ ਵਾਲੇ ਪਾਸੇ ਓਕੇ ਹੋ ਜਾਓ। ਵੀਰ ਦੇ ਘਰੇ ਸੂਈ ਆ, ਚੰਗੇ ਰਿਕਾਰਡ ਵਾਲੇ <clears throat> ਸੀਮਨ ਦੀ ਆਪ ਆ ਤੇ ਸੂਈ ਸਵਾਈ ਜਮਾ, ਧਾਰਾ ਧੂਰਾ ਸਭ ਕੁਝ ਓਕੇ ਆ। 14 ਕੁ ਲੀਟਰ ਦੀ ਬੋਲਾ ਵੀਰ ਦੱਸਦਾ ਸਟਾਰਟਿੰਗ ਹੈਗੀ ਆ। ਤੇ ਇਹਦਾ ਰੇਟ ਕੀ ਹੋਊਗਾ ਵੀਰੇ?
ਹਾਂ ਬਈ, ਰੇਟ ਬਈ ਆਪਾਂ ਫੋਨ ਤੇ ਕਰ ਦਾਂਗੇ, ਜਮਾ ਜਾਇਜ਼ ਹੋਊ ਬਈ।
ਜਾਇਜ਼ ਹੋਊਗਾ। ਤੇ ਵੀਰੇ ਦੂਜੇ ਨੰਬਰ ਜਿਹੜੇ ਆਪਾਂ ਜਰਸੀ ਦੇਖਦੇ ਪਏ ਆ, ਕਿਹੜਾ ਸੂਆ ਸੂਈ ਵੀ ਆ ਤੇ ਕਿੰਨਾ ਟਾਈਮ ਦੀ ਗੱਭਣ ਹੈ?
ਇਹ ਬਈ ਭਲੂਣ ਸੂਆ ਸੂ ਕੇ 6.5 ਮਹੀਨੇ ਦੀ ਗੱਭਣ, 6 ਲੀਟਰ ਦੁੱਧ ਹੈ ਥੱਲੇ।
ਠੀਕ ਹੈ, ਜਿਹੜੀ 6.5 ਮਹੀਨੇ ਗੱਭਣ ਕਹਿੰਦੇ ਆਪਣੀ ਲਿਆਂਦੀ ਵੀ ਹੈ ਜਾਂ ਘਰ ਦਾ ਸੀਮਨ ਰੱਖਿਆ?
ਨਹੀਂ, ਲਿਆਂਦੀ ਹੋਈ ਆ ਬਾਈ। ਬਾਕੀ ਮੂੰਹ ਹੱਥਾਂ ਫੇਸ ਕੁਆਲਿਟੀ ਦੇਖ ਲੈ, ਪੰਜਾਬ ਵਾਲੀ ਆ।
ਠੀਕ ਹੈ। ਦੁੱਧ ਕਿੰਨਾ ਇਸ ਵਕਤ?
ਤੇ ਦੁੱਧ 6 ਲੀਟਰ ਆ ਬਾਈ।
3 ਲੀਟਰ ਇੱਕ ਟਾਈਮ।
ਹਾਂ, 3 ਲੀਟਰ ਚਵਾਨਾ ਵੀ, 6.5 ਮਹੀਨੇ ਦੀ ਗੱਭਣ ਆ।
ਠੀਕ ਹੈ।
ਜੇ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਆਪਦਾ ਡਾਕਟਰ ਨਾਲ ਲੈ ਕੇ ਆਵੇ, ਆਪਦੀ ਚੈੱਕ ਕਰਾ ਕੇ ਲਿਜਾ ਸਕਦਾ।
ਠੀਕ ਹੈ। ਠੀਕ ਹੈ, ਆਪਣੀ ਚੈੱਕ ਕਰਵਾਈ ਵੀ ਹੈ।
ਹਾਂ, ਆਪਣੀ ਬਈ ਚੈੱਕ ਕਰਵਾਈ।
ਕਿੰਨੇ ਕੁ ਟਾਈਮ ਤੋਂ ਆਪਣੇ ਕੋਲ?
ਇਹ ਆਪਾਂ ਬਈ ਪਰਸੋਂ ਲਈ ਆ ਬਸ।
ਠੀਕ ਹੈ, 6.5 ਮਹੀਨੇ ਤੁਹਾਨੂੰ ਡਾਕਟਰ ਨੇ ਚੈੱਕ ਕਰਵਾ ਕੇ ਉਦੋਂ ਦੱਸੀ ਆ।
ਹਾਂ, ਮਾਲਕਾਂ ਦੇ ਕਹਿਣ ਤੱਕ ਬਈ 6.5 ਮਹੀਨੇ ਡਾਕਟਰ ਕਹਿੰਦਾ ਵੀ ਠੀਕ ਆ, 5-4 ਨੂੰ ਉਧਰ ਹੀ ਹੋਰ ਲੱਗਦੇ ਨੇ, ਪਰ ਉਹ 6.5 ਮਹੀਨੇ ਤੋਂ ਬਾਹਰ 6.5 ਮਹੀਨੇ ਮੰਨ ਲਾ।
ਠੀਕ ਹੈ। ਠੀਕ ਹੈ। ਠੀਕ ਹੈ, ਆਪਦੀ ਚੈੱਕ ਕਰਾ ਕੇ ਲੈ ਜੇ, ਗਾਰੰਟੀ ਕੋਈ ਨਹੀਂ ਲੈਣੀ ਆਪਾਂ।
ਹਾਂ ਹਾਂ ਵੀ ਆਦੀ ਗਾਰੰਟੀ ਦਿਖਾ ਆਪਣੀ, ਉਹਦਾ ਗਾਰੰਟੀ ਆ, ਫਿਰ ਵੀ ਮਗਰ ਵਾਲਾ ਕਹੀਂ ਨਾ ਆਇਆ ਹੋ ਗਿਆ, ਡਾਕਟਰ ਨਾਲ ਲੈ ਕੇ ਆਵੇ ਕਦੇ ਪਸੰਦ ਹੁੰਦੀ ਤੇ।
ਠੀਕ ਹੈ। ਠੀਕ ਹੈ, ਤੇ ਭਾਅ ਇਹਦਾ ਕੀ ਹੋਊਗਾ?
ਭਾਅ ਤਾਂ ਬਈ ਫੋਨ ਤੇ ਕਰ ਦਾਂਗੇ, ਜਾਇਜ਼ ਭਾਅ ਬਈ ਜਾਇਜ਼ ਹੋਣਗੇ।
ਜਾਇਜ਼ ਹੋਊਗਾ ਜਮਾ? ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ, 6.5 ਮਹੀਨੇ ਦੀ ਗੱਭਣ, ਪਲੂਣ, ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਲਈ 6.5 ਮਹੀਨੇ ਗੱਭਣ। ਤੇ ਬਾਕੀ ਮੂੰਹ ਮੱਥਾ ਦੇਖੋ, ਪੂਰਾ ਚੌੜਾ ਮੂੰਹ ਪਿਆ, ਕਿਆ ਬਾਤ ਆ, ਤੇ ਸਾਫ ਸੁਥਰੇ ਲੇਵੇ ਦੀ ਆ।
ਬਾਕੀ ਮੈਂ ਕਿਹਾ
6 ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਨਾਲੇ ਦੁੱਧ ਦਊਗੀ ਤੇ ਨਾਲੇ ਗੱਭਣ, ਅੱਗੇ ਮੰਨ ਕੇ ਚੱਲੋ ਵਧਣ ਵਾਲੀ ਚੀਜ਼ ਆ। ਸੋ ਦੇਖੋ ਲੇਵਾ ਵਗੈਰਾ ਤੇ ਚੋਣ ਚਵਾ ਦੀ ਓਕੇ ਬਿਲਕੁਲ ਵੀਰੇ।
ਚੋਣ ਚਵਾਈ ਵੀ ਸਾਫ ਆ ਪੂਰੀ ਵਧੀਆ, ਕੋਈ ਧਾਰ ਨਹੀਂ ਵੱਧ ਘੱਟ, ਉਹ ਠੰਡੀ ਸੀਲ ਆ।
ਠੀਕ ਹੈ। ਠੀਕ ਹੈ।
ਬਾਕੀ ਜਿਹੜਾ ਕੋਈ ਤੇਰੇ ਸਾਹਮਣੇ ਆ ਦੇਖ।
ਤੇ ਨੰਬਰ ਬੋਲ ਦੀ ਭਰਾ ਆਪਣਾ।
ਨੰਬਰ ਆਪਣਾ ਵੀ 78890 97305।
ਠੀਕ ਹੈ, ਸੋ ਕਿਸੇ ਵੀਰ ਦੇ ਇਹਨਾਂ ਦੋਨਾਂ ਨਗਾਂ ਚੋਂ ਕੋਈ ਨਗ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।